ਤੁਸੀਂ ਆਪਣੇ ਘਰਾਂ ਵਿੱਚ ਜਾ ਕੇ ਇਹ ਪੂਰਾ ਹੀ ਚੈਪਟਰ ਜ਼ਰੂਰ ਪੜ੍ਹਿਓ, ਕਿਉਂਕਿ ਇਹਦੇ ਵਿੱਚ ਵਫਾਦਾਰੀ ਦੇ ਵਿੱਚ ਚੱਲਣ ਦੀਆਂ ਬਰਕਤਾਂ ਤੇ ਜਦੋਂ ਅਸੀਂ ਵਫਾਦਾਰੀ ਵਿੱਚ ਨਹੀਂ ਚੱਲਦੇ ਤੇ ਫਿਰ ਸਾਡੇ ਉੱਤੇ ਕੀ ਸਮੱਸਿਆਵਾਂ ਆਉਂਦੀਆਂ, ਉਹਦਾ ਵਰਣਨ ਬਹੁਤ ਹੀ ਸੁਖਾਲੇ ਸ਼ਬਦਾਂ ਦੇ ਵਿੱਚ ਕੀਤਾ ਗਿਆ ਆ। ਅਸੀਂ ਇਸ ਚੈਪਟਰ ਦੀ ਫਰਸਟ ਵਰਸ ਨੂੰ ਦੇਖਾਂਗੇ।
ਤਾਂ ਇਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ, ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ।
ਹਾਲੇਲੂਇਆ। ਕੀ ਦੱਸਦਾ ਬਾਈਬਲ? ਜੇਕਰ ਕਹਿੰਦਾ ਤੁਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਕੇ ਪੂਰਿਆਂ ਕਰੋ। ਅੱਜ ਤੁਸੀਂ ਕਿਹਦੀ ਆਵਾਜ਼ ਨੂੰ ਸੁਣ ਰਹੇ ਹੋ? ਪਰਮੇਸ਼ਵਰ ਜੀ ਦੀ ਆਵਾਜ਼ ਨੂੰ। ਬਾਈਬਲ ਨੂੰ ਦੇਖ ਕੇ ਕੌਣ ਬੋਲ ਰਿਹਾ ਆ? ਉਹ ਉਸ ਮਨੁੱਖ ਦੀ ਆਵਾਜ਼ ਨਹੀਂ ਆ, ਪਰ ਬਾਈਬਲ ਦਾ ਵਚਨ ਪਰਮੇਸ਼ਵਰ ਜੀ ਦੀ ਆਵਾਜ਼ ਹੈ। ਹਾਲੇਲੂਇਆ। ਇਸ ਵੇਲੇ ਤੁਹਾਡੇ ਨਾਲ ਗੱਲਬਾਤ ਕੌਣ ਕਰ ਰਿਹਾ ਆ? ਪਾਕ ਰੂਹ ਕਰ ਰਿਹਾ ਆ। ਪਰਮੇਸ਼ਵਰ ਦਾ ਵਚਨ ਤੁਹਾਡੇ ਅੱਗੇ ਤੁਹਾਡੇ ਲਈ ਪਾਕ ਰੂਹ ਲੈ ਕੇ ਆਇਆ ਆ, ਤਾਂ ਜੋ ਪਰਮੇਸ਼ਵਰ ਦੇ ਦੱਸੇ ਹੁਕਮਾਂ ਨੂੰ ਜਦੋਂ ਅਸੀਂ ਮੰਨ ਲਈਏ। ਕਹਿੰਦਾ ਜਦੋਂ ਤੁਸੀਂ ਉਹਦੀ ਆਵਾਜ਼ ਨੂੰ ਸੁਣ ਕੇ ਪੂਰਿਆਂ ਕਰੋ, ਤੇ ਫਿਰ ਉਹ ਕੀ ਕਹਿੰਦਾ? ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਹਾਲੇਲੂਇਆ। ਜੇ ਅਸੀਂ ਆਪਣੇ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣੀਏ ਤੇ ਫਿਰ ਉਹ ਚੀਜ਼ਾਂ ਜਿਹੜੀਆਂ ਪਰਮੇਸ਼ਵਰ ਜੀ ਨੇ ਸਾਨੂੰ ਹੁਕਮ ਦਿੱਤੀਆਂ ਆ, ਉਹਨਾਂ ਨੂੰ ਪੂਰਿਆਂ ਕਰੀਏ। ਐਦਾਂ ਹੀ ਨਹੀਂ ਲਿਖਿਆ ਜੇ ਤੁਸੀਂ ਬਾਈਬਲ ਨੂੰ ਪੜ੍ਹੋ ਜਾਂ ਪਰਮੇਸ਼ਵਰ ਦੇ ਹੁਕਮਾਂ ਨੂੰ ਸੁਣੋ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਲਿਖਿਆ ਏਦਾਂ? ਨਹੀਂ। ਕੀ ਲਿਖਿਆ? ਜੇ ਤੁਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਕੇ ਪੂਰਿਆਂ ਕਰੋ, ਤਾਂ ਕਹਿੰਦਾ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਜੇ ਅਸੀਂ ਉਹਨਾਂ ਹੁਕਮਾਂ ਨੂੰ ਪੂਰਾ ਕਰਾਂਗੇ, ਭਾਵ ਅਸੀਂ ਇਹ ਤਾਂ ਪੜ੍ਹ ਲਿਆ ਝੂਠ ਨਾ ਬੋਲੋ, ਪਰ ਜੇ ਸਿਰਫ ਪੜ੍ਹਨ ਦੇ ਨਾਲ ਹੀ ਹੁਣ ਸਾਨੂੰ ਉਹਦਾ ਫਲ ਨਹੀਂ ਮਿਲ ਜਾਣਾ। ਉਹਦਾ ਫਰੂਟ ਸਾਡੇ ਵਿੱਚ ਉਦੋਂ ਹੀ ਬਣਨਾ ਆ, ਉਹਦਾ ਫਲ ਸਾਨੂੰ ਉਦੋਂ ਹੀ ਮਿਲਣਾ ਜਦੋਂ ਅਸੀਂ ਉਹਨੂੰ ਪੜ੍ਹ ਕੇ ਝੂਠ ਬੋਲਣਾ ਛੱਡ ਦੇਵਾਂਗੇ। ਜੇ ਉਹਨੇ ਕਿਹਾ ਪਾਪ ਨਾ ਕਰੋ, ਪਾਪ ਕਰਨਾ ਗਲਤ ਆ, ਪੜ੍ਹ ਲੈਣ ਦੇ ਨਾਲ ਅਸੀਂ ਧਰਮੀ ਨਹੀਂ ਬਣ ਜਾਣਾ, ਪਾਪ ਛੱਡਾਂਗੇ ਤਾਂ ਅਸੀਂ ਧਰਮੀ ਬਣਾਂਗੇ, ਤਾਂ ਪਰਮੇਸ਼ਵਰ ਜੀ ਦੇ ਵਾਅਦੇ ਪੂਰੇ ਹੋਣਗੇ। ਵਚਨ ਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ ਤੂੰ ਬਚ ਤਾਂ ਤੇਰਾ ਘਰਾਣਾ ਬਚਾਇਆ ਜਾਵੇਗਾ। ਹੁਣ ਵਚਨ ਕੀ ਦੱਸਦਾ? ਤੂੰ ਬਚ, ਭਾਵ ਪਹਿਲਾਂ ਤੂੰ ਸੇਵ ਹੋ ਜਾ ਤਾਂ ਤੇਰਾ ਘਰਾਣਾ ਬਚਾਇਆ ਜਾਵੇਗਾ। ਜੇ ਮੈਂ ਖੁਦ ਨਹੀਂ ਸੇਵ ਹੋਵਾਂਗੀ ਤੇ ਮੇਰਾ ਘਰਾਣਾ ਮੇਰੇ ਵਿੱਚ ਕੀ ਦੇਖ ਕੇ ਬਦਲੇਗਾ, ਉਹਨੂੰ ਕੀ ਨਜ਼ਰ ਆਵੇਗਾ? ਕੀ ਕਹਿੰਦਾ? ਪਹਿਲਾਂ ਤੂੰ ਬਚ। ਪਹਿਲਾਂ ਆਪਾਂ ਕੀ ਕਰਨਾ ਆ? ਅਸੀਂ ਸੇਵ ਹੋਣਾ ਆ। ਹਾਲੇ ਅਸੀਂ ਗੁੱਸੇ ਤੋਂ ਆਪਣੇ ਆਪ ਨੂੰ ਸੇਵ ਨਹੀਂ ਕੀਤਾ। ਕੋਈ ਸਾਨੂੰ ਕੁਛ ਕਹਿੰਦਾ, ਸਾਨੂੰ ਗੁੱਸਾ ਆ ਜਾਂਦਾ ਆ, ਹਾਲੇ ਤਾਂ ਅਸੀਂ ਬਚੇ ਨਹੀਂ। ਕੋਈ ਸਾਨੂੰ ਗਾਲ ਕੱਢਦਾ, ਅਸੀਂ ਝੱਟ ਦੇਣੀ ਉਹਨੂੰ ਗਾਲ ਦੇ ਵਿੱਚ ਜਵਾਬ ਦਿੰਨੇ, ਹਾਲੇ ਤਾਂ ਅਸੀਂ ਇਸ ਚੀਜ਼ ਤੋਂ ਬਚੇ ਨਹੀਂ। ਹਾਲੇ ਸਾਡੀਆਂ ਸੋਚਾਂ ਨੇ ਦੂਜਿਆਂ ਲਈ ਬੁਰਾ ਸੋਚਣਾ ਬੰਦ ਨਹੀਂ ਕੀਤਾ। ਇਹਦਾ ਮਤਲਬ ਹਾਲੇ ਅਸੀਂ ਇਹਨਾਂ ਚੀਜ਼ਾਂ ਤੋਂ ਆਪਣੇ ਬ੍ਰੇਨ ਨੂੰ ਸੇਵ ਨਹੀਂ ਕੀਤਾ। ਹਾਲੇ ਸਾਡੇ ਮਨ ਦੇ ਵਿੱਚ ਬੁਰੀਆਂ ਜੁਗਤਾਂ ਆਉਣੀਆਂ, ਬੁਰੇ ਵਿਚਾਰ ਆਉਣੇ ਬੰਦ ਨਹੀਂ ਹੋਏ। ਇਹਦਾ ਮਤਲਬ ਹਾਲੇ ਤੱਕ ਸਾਡਾ ਮਨ ਸੇਵ ਨਹੀਂ ਹੋਇਆ। ਤੇ ਵਚਨ ਕੀ ਦੱਸਦਾ? ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਊਗਾ। ਤੇ ਜੇ ਤੁਸੀਂ ਚਾਹੁੰਦੇ ਆ ਜਾਂ ਮੈਂ ਚਾਹੁੰਦੀ ਆ ਕਿ ਮੇਰਾ ਘਰਾਣਾ ਬਚਾਇਆ ਜਾਵੇ, ਤੇ ਪਹਿਲਾਂ ਸਾਨੂੰ ਬਚਣਾ ਪੈਣਾ ਆ। ਇਹਨਾਂ ਸਾਰੀਆਂ ਹੀ ਗਲਤ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾਉਣਾ ਤੇ ਆਜ਼ਾਦ ਕਰਨਾ ਆ। ਫਿਰ ਅਸੀਂ ਉਹ ਚੀਜ਼ਾਂ ਕਰਨੀਆਂ ਜਿਹੜੀਆਂ ਪਰਮੇਸ਼ਵਰ ਜੀ ਨੇ ਸਾਨੂੰ ਕਰਨ ਦਾ ਹੁਕਮ ਦਿੱਤਾ ਆ। ਜੇ ਅਸੀਂ ਪਿਆਰ ਕਰਾਂਗੇ, ਕੋਈ ਸਾਡੇ ਨਾਲ ਗੁੱਸਾ ਕਰ ਰਿਹਾ ਤਾਂ ਕਦ ਤੀਕਰ ਗੁੱਸਾ ਕਰੇਗਾ? ਕਈ ਵਾਰੀ ਕਈਆਂ ਦਾ ਜਵਾਬ ਹੁੰਦਾ ਹੈ, ਮੈਂ ਬਹੁਤ ਵਾਰੀ ਇਹਦੇ ਨਾਲ ਪਿਆਰ ਕਰਕੇ ਦੇਖ ਲਿਆ, ਪਿਆਰ ਨਾਲ ਵਰਤ ਕੇ ਦੇਖ ਲਿਆ ਆ, ਪਰ ਇਹਦਾ ਸੁਭਾਅ ਨਹੀਂ ਬਦਲਿਆ। ਤੇ ਹੁਣ ਉਹਦੇ ਵੱਟੇ ਵਿੱਚ ਤੁਸੀਂ ਵੀ ਨਾਰਾਜ਼ ਹੋਣਾ ਸ਼ੁਰੂ ਕਰ ਦਿੱਤਾ। ਮੇਰੇ ਖਿਆਲ ਦੇ ਵਿੱਚ ਉਹ ਤੁਹਾਡੇ ਨਾਲੋਂ ਬੈਟਰ ਸੀ ਜਿਹਨੇ ਆਪਣਾ ਸੁਭਾਅ ਨਹੀਂ ਬਦਲਿਆ। ਤੁਸੀਂ ਹਾਲੇ ਕਮਜ਼ੋਰ ਹੀ ਸੀ ਕਿ ਉਹਦੇ ਸੁਭਾਅ ਦੇ ਅੱਗੇ ਤੁਹਾਡਾ ਸੁਭਾਅ ਲੜਖੜਾ ਗਿਆ। ਜੇ ਉਹਨੇ ਸੁਭਾਅ ਇਹ ਬਣਾਇਆ ਕਿ ਮੈਂ ਕ੍ਰੋਧ ਹੀ ਕਰਾਂਗਾ, ਤੁਹਾਨੂੰ ਪਰਮੇਸ਼ਵਰ ਨੇ ਹੁਕਮ ਦਿੱਤਾ ਪਿਆਰ ਕਰੋ, ਤੇ ਤੁਸੀਂ ਆਪਣਾ ਸੁਭਾਅ ਬਣਾ ਲਓ ਕਿ ਮੈਂ ਪਿਆਰ ਹੀ ਕਰਾਂਗਾ। ਜੇ ਸਾਰੀ ਉਮਰ ਵੀ ਮੇਰੇ ਨਾਲ ਕ੍ਰੋਧ ਰੱਖੇ ਤਾਂ ਮੈਂ ਸਾਰੀ ਉਮਰ ਹੀ ਇਹਦੇ ਨਾਲ ਪਿਆਰ ਕਰਾਂਗਾ, ਕਿਉਂਕਿ ਇਹ ਹੁਕਮ ਮੈਨੂੰ ਪਰਮੇਸ਼ਵਰ ਨੇ ਦਿੱਤਾ ਹੈ। ਜੇ ਸਾਰੀ ਉਮਰ ਹੀ ਮੈਨੂੰ ਗਾਲਾਂ ਕੱਢਣ ਦਾ ਇਹਨੇ ਠਾਣਿਆ ਆ, ਤੇ ਮੈਂ ਸਾਰੀ ਉਮਰ ਹੀ ਇਹਦੇ ਵੱਟੇ 'ਚ ਇਹਨੂੰ ਅਸੀਸਾਂ ਦੇਵਾਂਗਾ, ਕਿਉਂਕਿ ਮੇਰੇ ਪਰਮੇਸ਼ਵਰ ਨੇ ਮੈਨੂੰ ਇਹ ਹੁਕਮ ਦਿੱਤਾ ਹੈ। ਤੇ ਜੇਕਰ ਤੁਸੀਂ ਪਰਮੇਸ਼ਵਰ ਜੀ ਦੇ ਹੁਕਮਾਂ ਨੂੰ ਪੂਰਾ ਕਰੋਗੇ ਤਾਂ ਪਰਮੇਸ਼ਵਰ ਜੀ ਤੁਹਾਨੂੰ ਪੱਖ ਦੇਣਗੇ। ਉਹ ਬੇਡੋਲ ਡੋਲ ਜਾਊਗਾ, ਪਰ ਤੁਸੀਂ ਡੋਲੇ ਹੋਇਆਂ ਨੂੰ ਸੰਭਾਲਣ ਲਈ ਤੁਹਾਡਾ ਦਾਤਾ ਪਰਮੇਸ਼ਵਰ ਤੁਹਾਡੇ ਨਾਲ ਖੜਾ ਹੋਵੇਗਾ। ਹਾਲੇਲੂਇਆ। ਤਾਂ ਹੀ ਤਾਂ ਅਸੀਂ ਬਾਕੀਆਂ ਦੇ ਉੱਤੇ ਉੱਚੇ ਕੀਤੇ ਜਾਵਾਂਗੇ। ਜੇ ਅਸੀਂ ਪਰਮੇਸ਼ਵਰ ਜੀ ਦੇ ਹੁਕਮ ਹੀ ਨਹੀਂ ਮੰਨਾਂਗੇ, ਫਿਰ ਕੌਣ ਸਾਨੂੰ ਉੱਚਿਆਂ ਕਰੇਗਾ? ਕਿਹੜੇ ਵਾਅਦੇ ਦੇ ਨਾਲ ਅਸੀਂ ਉੱਚੇ ਹੋਵਾਂਗੇ? ਕਿਉਂਕਿ ਜਦ ਤੀਕਰ ਅਸੀਂ ਪਰਮੇਸ਼ਵਰ ਜੀ ਦੀ ਅਧੀਨਗੀ 'ਚ ਨਹੀਂ ਆਉਂਦੇ, ਹੁਕਮਾਂ ਨੂੰ ਮੰਨਣ ਵਾਲੇ ਨਹੀਂ ਹੁੰਦੇ, ਉਦੋਂ ਤੱਕ ਕੁਛ ਵੀ ਹੋਣਾ ਨਹੀਂ। ਥੋੜ੍ਹਾ ਜਿਹਾ ਅਸੀਂ ਇਹਨੂੰ ਸ਼ਾਰਟ ਦੇ ਵਿੱਚ ਲਵਾਂਗੇ। ਫਿਰ 2 ਨੰਬਰ 'ਚ ਕੀ ਲਿਖਦਾ? ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ, ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਜੇਕਰ ਅਸੀਂ ਆਪਣੇ ਪਰਮੇਸ਼ਵਰ ਜੀ ਦੀ ਆਵਾਜ਼ ਸੁਣਨ ਵਾਲੇ ਹੋ ਜਾਈਏ ਤੇ ਸਾਰੀਆਂ ਹੀ ਅਸੀਸਾਂ ਜਿਹੜੀਆਂ ਇਸ ਚੈਪਟਰ ਦੇ ਵਿੱਚ ਦਿੱਤੀਆਂ ਗਈਆਂ ਆ, ਕਹਿੰਦਾ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਪਰ ਕਦੋਂ ਮਿਲਣਗੀਆਂ? ਜਦੋਂ ਅਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਾਂਗੇ। ਕਈਆਂ ਨੂੰ ਉਹਦੀ ਆਵਾਜ਼ ਦੀ ਸਿਆਣ ਹੀ ਨਹੀਂ ਆਉਂਦੀ, ਉਹ ਆਣ ਕੇ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ ਪਰਮੇਸ਼ਵਰ ਸਾਡੇ ਨਾਲ ਕਦੋਂ ਗੱਲ ਕਰਦਾ। ਕਈ ਇੰਨੀ ਕਨਫਿਊਜ਼ਨ 'ਚ ਹੁੰਦੇ, ਉਹ ਕਹਿੰਦੇ ਭੈਣ ਜੀ ਸਾਨੂੰ ਪਤਾ ਨਹੀਂ ਲੱਗਦਾ ਸਾਡੇ ਨਾਲ ਗੱਲ ਸ਼ੈਤਾਨ ਕਰਦਾ ਆ ਕਿ ਪਰਮੇਸ਼ਵਰ ਕਰਦਾ ਆ। ਸਿੰਪਲ ਆ ਉਹਦੇ ਲਈ ਸਿਆਣ ਕਰਨਾ। ਜੇਕਰ ਜਿਹੜੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਆ ਉਹ ਵਚਨ ਦੇ ਨਾਲ ਮੇਲ ਖਾਂਦੀ ਆ ਤੇ ਵਚਨ ਦੀ ਰਚਨਾ ਕਰਨ ਵਾਲਾ ਪਰਮੇਸ਼ਵਰ ਆ, ਉਹ ਆਵਾਜ਼ ਪਰਮੇਸ਼ਵਰ ਦੀ ਆ। ਜੇ ਉਹ ਆਵਾਜ਼ ਵਚਨ ਦੇ ਵਿਰੁੱਧ ਖੜੀ ਹੁੰਦੀ ਆ ਤੇ ਉਹ ਆਵਾਜ਼ ਸ਼ੈਤਾਨ ਦੀ ਆ। ਸਿੰਪਲ ਆ। ਦੂਜੀ ਗੱਲ, ਅਸੀਂ ਉਹਦੀ ਆਵਾਜ਼ ਨਹੀਂ ਸਿਆਣਦੇ ਜਿਹਦੇ ਨਾਲ ਸਾਡੀ ਕਮਿਊਨੀਕੇਸ਼ਨ ਨਹੀਂ ਹੈਗੀ, ਜਿਹਦੇ ਨਾਲ ਸਾਡਾ ਵਾਰਤਾਲਾਪ ਹੈ ਨਹੀਂ, ਜਿਹਦੇ ਨਾਲ ਅਸੀਂ ਕਦੀ ਗੱਲਬਾਤ ਹੀ ਨਹੀਂ ਕੀਤੀ, ਉਹਦੀ ਆਵਾਜ਼ ਦੀ ਸਾਨੂੰ ਸਿਆਣ ਨਹੀਂ ਹੁੰਦੀ। ਜੇ ਅਸੀਂ ਰੋਜ਼ ਫੋਨ ਤੇ ਗੱਲ ਕਰੀਏ ਸਾਨੂੰ ਇੱਕ ਦੂਜੇ ਦੀ ਆਵਾਜ਼ ਦੀ ਸਿਆਣ ਹੋ ਜਾਣੀ ਆ। ਮੈਂ ਹੈਲੋ ਹੀ ਕਹਿਣਾ, ਤੁਸੀਂ ਕਹਿਣਾ ਭੈਣ ਗੁਰਸ਼ਰਨ ਬੋਲਦੀ ਆ। ਪਰ ਜੇ ਅਸੀਂ ਗੱਲ ਹੀ ਨਹੀਂ ਕਰਦੇ ਇੱਕ ਦੂਜੇ ਦੇ ਨਾਲ ਤੇ ਮੈਂ ਭਾਵੇਂ 20 ਵਾਰੀ ਹੈਲੋ ਹੈਲੋ ਕਰੀ ਜਾਵਾਂ, ਤੁਸੀਂ ਕਹਿਣਾ ਕੌਣ ਬੋਲਦਾ, ਕੌਣ ਬੋਲਦਾ, ਕੌਣ ਬੋਲਦਾ। ਇਸ ਲਈ ਬਹੁਤ ਜ਼ਰੂਰੀ ਆ ਅਸੀਂ ਪਰਮੇਸ਼ਵਰ ਦੇ ਨਾਲ ਵਾਰਤਾਲਾਪ ਕਰੀਏ, ਅਸੀਂ ਪਰਮੇਸ਼ਵਰ ਜੀ ਦੇ ਨਾਲ ਕਮਿਊਨੀਕੇਟ ਕਰੀਏ, ਉਹਨਾਂ ਦੇ ਨਾਲ ਗੱਲਬਾਤ ਕਰੀਏ, ਸਮਾਂ ਬਿਤਾਈਏ ਤਾਂ ਜੋ ਉਹਨਾਂ ਦੀ ਆਵਾਜ਼ ਦੀ ਸਿਆਣ ਸਾਨੂੰ ਹੋ ਜਾਵੇ। ਤੇ ਜਦੋਂ ਅਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨ ਵਾਲੇ ਹੋ ਗਏ, ਵਚਨ ਕੀ ਦੱਸਦਾ? ਸਾਰੀਆਂ ਹੀ ਅਸੀਸਾਂ ਤੁਹਾਡੇ ਪਿੱਛੇ ਪੈ ਕੇ ਮਿਲਣੀਆਂ ਤੁਹਾਨੂੰ। ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਦੀ ਗੱਲ ਵਚਨ ਕਰਦਾ ਆ, ਇਹ ਸਾਡੇ ਪਿੱਛੇ ਆਟੋਮੈਟਿਕ ਹੀ ਆ ਜਾਣੀਆਂ ਆ। ਫਿਰ ਸਾਨੂੰ ਕੱਲੀ ਕੱਲੀ ਚੀਜ਼ ਮੰਗਣੀ ਨਹੀਂ ਪੈਣੀ। ਤੇ ਉਹ ਕਿਹੜੀਆਂ ਚੀਜ਼ਾਂ ਆ? ਕਹਿੰਦਾ ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ ਤੇ ਮੁਬਾਰਕ ਹੋਵੋਗੇ ਤੁਸੀਂ ਖੇਤ ਵਿੱਚ। ਭਾਵੇਂ ਤੁਸੀਂ ਆਪਣੀ ਖੇਤਾਂ ਦੀ ਕਮਾਈ ਕਰਦੇ ਆ, ਤੁਹਾਡੇ ਖੇਤ ਵੀ ਫਲਦਾਰ ਤੇ ਹਰੇ ਭਰੇ ਹੋਣਗੇ, ਕੋਈ ਕੀੜੇ ਨਹੀਂ ਪੈਣਗੇ, ਕਿਉਂਕਿ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਤੇ ਹੁਕਮਾਂ ਨੂੰ ਪੂਰੇ ਕਰਦੇ ਆ ਅਤੇ ਉਹ ਵਫਾਦਾਰ ਪਰਮੇਸ਼ਵਰ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰ ਰਿਹਾ ਆ। ਜੇ ਤੁਸੀਂ ਸ਼ਹਿਰ ਦੇ ਵਿੱਚ ਦੁਕਾਨਾਂ ਕਰ ਰਹੇ ਹੋ, ਬਿਜ਼ਨਸ ਕਰ ਰਹੇ ਹੋ, ਤੁਸੀਂ ਉਹਦੇ ਵਿੱਚ ਵੀ ਮੁਬਾਰਕ ਹੋਵੋਗੇ, ਕਿਉਂਕਿ ਇਹ ਗੁਰਸ਼ਰਨ ਕੋਈ ਪ੍ਰੋਫੈਸੀ ਨਹੀਂ ਕਰ ਰਹੀ, ਇਹ ਵਚਨ ਤੁਹਾਡੇ ਨਾਲ ਵਾਅਦਾ ਕਰ ਰਿਹਾ ਤੇ ਵਚਨ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਆ। ਹਾਲੇਲੂਇਆ। ਕਹਿੰਦਾ ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰ ਦਾ ਫਲ, ਤੁਹਾਡੇ ਚੋਣੇ ਦਾ ਵਾਧਾ ਅਤੇ ਤੁਹਾਡੇ ਇੱਜੜ ਦੇ ਬੱਚੇ। ਹਾਲੇਲੂਇਆ। ਸਾਡੇ ਸਰੀਰ ਦਾ ਫਲ ਵੀ ਮੁਬਾਰਕ ਹੋਊਗਾ। ਸਾਡੇ ਸਰੀਰ ਦਾ ਫਲ ਕੀ ਆ? ਸਾਡੀ ਮਿਹਨਤ ਜਿਹੜੀ ਅਸੀਂ ਸਰੀਰ ਤੋਂ ਕਰਦੇ ਆ, ਸਾਡੇ ਸਰੀਰ ਦਾ ਫਲ ਆ। ਕਈ ਵਾਰੀ ਅਸੀਂ ਮਿਹਨਤ ਕਰਦੇ ਪਰ ਉਹ ਵਿਰਥਾ ਚਲੇ ਜਾਂਦੀ ਆ। ਸਾਡੇ ਸਰੀਰ ਦਾ ਫਲ ਵੀ ਮੁਬਾਰਕ ਹੋਊਗਾ। ਦੂਜਾ ਸਾਡੇ ਸਰੀਰ ਦਾ ਫਲ ਕੀ ਆ? ਸਾਡੇ ਨਿਆਣੇ।
ਉਹ ਵੀ ਮੁਬਾਰਕ ਹੋਣਗੇ। ਉਹ ਫਿਰ ਨਸ਼ਿਆਂ ਵਿੱਚ ਨਹੀਂ ਜਾਣਗੇ, ਉਹ ਭੈੜੀਆਂ ਚੀਜ਼ਾਂ ਵਿੱਚ ਨਹੀਂ ਜਾਣਗੇ, ਅਣਆਗਿਆਕਾਰੀ ਨਹੀਂ ਹੋਣਗੇ। ਜੇ ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨ ਵਾਲੇ ਹੋਵਾਂਗੇ, ਸਾਡੇ ਨਿਆਣੇ ਵੀ ਮੁਬਾਰਕ ਹੋਣਗੇ, ਸਾਡੇ ਮਾਲ ਡੰਗਰ ਵੀ ਫਲਦਾਰ ਹੋਣਗੇ, ਕਿਉਂਕਿ ਕਹਿੰਦਾ ਤੁਹਾਡੇ ਚੌਣੇ ਦਾ ਵਾਧਾ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰ ਦਾ ਫਲ, ਇਹ ਸਾਰੀਆਂ ਚੀਜ਼ਾਂ ਮੁਬਾਰਕ ਹੋਣਗੀਆਂ। ਇੱਥੋਂ ਤੱਕ ਤੁਹਾਡੇ ਇੱਜੜ ਦੇ ਬੱਚੇ, ਤੁਹਾਡੇ ਡੰਗਰਾਂ ਦੇ ਗਾਂਹ ਜਿਹੜੇ ਬੱਚੇ ਆ, ਉਹ ਵੀ ਜਿਹੜੇ ਆ ਮੁਬਾਰਕ ਹੋਣਗੇ। ਮੁਬਾਰਕ ਹੋਵੇਗੀ ਤੁਹਾਡੀ ਖਾਰੀ, ਮੁਬਾਰਕ ਹੋਵੇਗਾ ਤੁਹਾਡਾ ਪਰਾਤੜਾ, ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਆਉਣ ਵਿੱਚ ਤੇ ਬਾਹਰ ਜਾਣ ਵਿੱਚ। ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੋਂ ਮਰਵਾ ਸੁੱਟੇਗਾ। ਇੱਕ ਰਾਹ ਥਾਣੀ ਉਹ ਆਉਣਗੇ, ਪਰ ਸੱਤੀ ਰਾਹੀਂ ਹੋ ਕੇ ਉਹ ਤੁਹਾਡੇ ਅੱਗੋਂ ਨੱਠਣਗੇ। ਹਾਲੇਲੂਇਆ। ਸਾਡੇ ਪਰਾਤੜੇ ਮੁਬਾਰਕ ਹੋ ਜਾਣਗੇ, ਭਾਵ ਸਾਡੀਆਂ ਰਸੋਈਆਂ ਮੁਬਾਰਕ ਹੋ ਜਾਣਗੀਆਂ, ਸਾਡਾ ਖਾਣਾ ਪੀਣਾ ਮੁਬਾਰਕ ਹੋ ਜਾਵੇਗਾ। ਤੇ ਜਿਹੜੇ ਲੋਕ ਸਾਡੇ ਅੱਗੇ ਵੈਰ ਰੱਖਦੇ ਆ, ਸਾਡੇ ਅੱਗੇ ਟਰਬਲ ਪਾਉਂਦੇ ਆ, ਸਭ ਤੋਂ ਪਹਿਲਾ ਵੈਰੀ ਸਾਡਾ ਸ਼ੈਤਾਨ ਆ, ਜਿਹੜਾ ਸਾਡੇ ਵਿਰੁੱਧ ਮਨੁੱਖਾਂ ਨੂੰ ਖੜਿਆਂ ਕਰਦਾ ਆ। ਤੇ ਵਚਨ ਕੀ ਦੱਸਦਾ? ਉਹ ਇੱਕ ਰਾਹ ਥਾਣੀ ਆਊਗਾ, ਸੱਤਾਂ ਰਾਹਾਂ ਥਾਣੀ ਜਾਊਗਾ। ਹਾਲੇਲੂਇਆ। ਪਰਮੇਸ਼ਵਰ ਸਾਨੂੰ ਹਰ ਫੀਲਡ ਦੇ ਵਿੱਚ, ਹਰ ਕੰਮਕਾਰ ਦੇ ਵਿੱਚ, ਹਰ ਏਰੀਏ ਦੇ ਵਿੱਚ ਸਾਨੂੰ ਮੁਬਾਰਕ ਕਰਨਗੇ। ਹਾਲੇਲੂਇਆ। ਫਿਰ ਕੀ ਕਹਿੰਦਾ? ਯਹੋਵਾ ਤੁਹਾਡੇ ਲਈ ਅਸੀਸ ਦੀ ਆਗਿਆ ਤੁਹਾਡੇ ਮੋਦੀ ਖਾਨਿਆਂ ਵਿੱਚ ਅਤੇ ਤੁਹਾਡੇ ਹੱਥਾਂ ਦੇ ਸਾਰੇ ਕੰਮਾਂ ਵਿੱਚ ਦੇਵੇਗਾ, ਅਤੇ ਉਹ ਤੁਹਾਨੂੰ ਉਸ ਦੇਸ਼ ਵਿੱਚ ਅਸੀਸ ਦੇਵੇਗਾ ਜਿਹੜਾ ਯਹੋਵਾ ਤੁਹਾਡੇ ਪਰਮੇਸ਼ਵਰ ਤੁਹਾਨੂੰ ਦਿੰਦਾ ਹੈ। ਹਾਲੇਲੂਇਆ। ਕਹਿੰਦਾ ਤੁਹਾਡੇ ਮੋਦੀ ਖਾਨਿਆਂ ਵਿੱਚ ਵੀ ਅਸੀਸ ਦੇਵੇਗਾ, ਹੋਰ ਸਾਰੀਆਂ ਚੀਜ਼ਾਂ ਵਿੱਚ ਵੀ ਤੁਹਾਨੂੰ ਅਸੀਸ ਦੇਵੇਗਾ। ਤੇ ਬਾਈਬਲ ਸਾਨੂੰ ਕੀ ਕਹਿੰਦਾ ਆ? ਜੇ ਤੁਹਾਡੇ ਨਾਲ ਕੋਈ ਬੁਰਾ ਕਰੇ ਤੇ ਉਹਨੂੰ ਅਸੀਸ ਦੇਵੋ। ਜੇ ਕੋਈ ਬੁਰਾ ਨਹੀਂ ਵੀ ਕਹਿੰਦਾ ਤਾਂ ਵੀ ਬਾਈਬਲ ਸਾਨੂੰ ਇਹੀ ਹੁਕਮ ਦਿੰਦਾ, ਇੱਕ ਦੂਜੇ ਨੂੰ ਤੁਸੀਂ ਬਰਕਤ ਦੇਵੋ, ਅਸੀਸ ਦੇਵੋ। ਔਰ ਯਹੋਵਾ ਨੇ, ਪਰਮੇਸ਼ਵਰ ਨੇ ਅਬਰਾਹਮ ਨੂੰ ਕੀ ਕਿਹਾ? ਕਹਿੰਦਾ ਮੈਂ ਤੈਨੂੰ ਦੂਜਿਆਂ ਲਈ ਬਰਕਤ ਦਾ ਵਸੀਲਾ ਠਹਿਰਾਵਾਂਗਾ, ਤੂੰ ਦੂਜਿਆਂ ਨੂੰ ਬਰਕਤ ਦੇਣ ਵਾਲਾ ਹੋਵੇਂਗਾ। ਤੇ ਅੱਜ ਉਹੀ ਪਰਮੇਸ਼ਵਰ ਸਾਡੇ ਨਾਲ ਗੱਲਾਂ ਕਰਦਾ ਹੈ, ਏਦਾਂ ਹੀ ਆ। ਅਤੇ ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਆ ਤੇ ਅਸੀਂ ਦੂਜੇ ਨੂੰ ਬਰਕਤ ਦੇਣੀ, ਆਪਾਂ ਕਹਿੰਦੇ ਆ ਗੋਡ ਬਲੈਸ you, ਪਰਮੇਸ਼ਵਰ ਤੈਨੂੰ ਬਰਕਤ ਦੇਵੇ, ਪ੍ਰਭੂ ਤੁਹਾਨੂੰ ਮੁਬਾਰਕ ਕਰੇ। ਤੇ ਇੱਕ ਫਨੀ ਗੱਲ ਆ, ਆਪਾਂ ਇੱਥੋਂ ਸਟੇਜ ਤੋਂ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਬਰਕਤ ਦਿੰਨੇ ਪਰਮੇਸ਼ਵਰ ਦੀ ਇਸ ਕੰਗਰੀਗੇਸ਼ਨ ਨੂੰ, ਪਰਮੇਸ਼ਵਰ ਦੇ ਲੋਕਾਂ ਨੂੰ, ਇਸ ਸੰਗਤ ਨੂੰ, ਵਚਨ ਦੇ ਅਨੁਸਾਰ। ਇੱਕ ਭਰਾ ਨੇ ਕਿਹਾ, ਕਹਿੰਦਾ ਗੁਰਸ਼ਰਨ ਨੇ ਸਟੇਜ ਤੋਂ ਖਲੋ ਕੇ ਐਦਾਂ ਅਸੀਸਾਂ ਦਿੰਦੀ ਆ ਲੋਕਾਂ ਨੂੰ, ਤੁਹਾਡੇ ਜਿਹੜੇ ਡਰਮ ਆ ਉਹ ਦਾਣਿਆਂ ਨਾਲ ਭਰ ਜਾਣਗੇ। ਗੁਰਸ਼ਰਨ ਅੱਜ ਵੀ ਯਹੋਵਾ ਦੇ ਨਾਮ ਦੇ ਵਿੱਚ ਕਹਿੰਦੀ ਆ, ਜਿਹੜੇ ਲੋਕ ਆਪਣੇ ਪਰਮੇਸ਼ਵਰ ਦੀ ਆਗਿਆਕਾਰੀ ਕਰਨਗੇ, ਭਾਵੇਂ ਤੁਹਾਡੇ ਡਰਮ ਖਾਲੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਭਰ ਜਾਣਗੇ। ਅੱਜ ਵੀ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਹੁਕਮਾਂ ਨੂੰ ਆਪਣੇ ਜੀਵਨ ਵਿੱਚ ਪੂਰਾ ਜਾਣਦੀ ਆ, ਕਿਉਂਕਿ ਉਹ ਸ਼ੱਕ ਨਹੀਂ ਕਰਦੀ। ਮੈਂ ਜਾਣਦੀ ਆ ਮੇਰਾ ਪਰਮੇਸ਼ਵਰ ਪੂਰਾ ਪਰਮੇਸ਼ਵਰ ਹੈ ਅਤੇ ਮੇਰੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਜਦੋਂ ਜਦੋਂ ਕੋਈ ਕੰਮ ਹੋਣਾ ਹੁੰਦਾ ਹੈ, ਸ਼ੈਤਾਨ ਨੂੰ ਅੱਗ ਲੱਗਦੀ ਆ। ਜਦੋਂ ਲੋਕ ਤੁਹਾਡੇ ਵਿਰੁੱਧ ਬੋਲਣ ਤੇ ਬਾਈਬਲ ਕੀ ਦੱਸਦਾ? ਕਹਿੰਦਾ ਜਾਣਿਓ ਕਿ ਤੁਸੀਂ ਖਰੀ ਚਾਲ ਚੱਲ ਰਹੇ ਆ। ਕਹਿੰਦਾ ਜਦੋਂ ਤੁਸੀਂ ਖਰੀ ਚਾਲ ਚੱਲੋਗੇ, ਸਿੱਧੇ ਰਾਹ ਤੇ ਜਾਓਗੇ, ਮੇਰੇ ਪਿੱਛੇ ਚੱਲੋਗੇ, ਲੋਕ ਤੁਹਾਨੂੰ ਬੋਲੀਆਂ ਮਾਰਨਗੇ, ਮੇਰੇ ਨਾਮ 'ਚ ਬੋਲੀਆਂ ਮਾਰਨਗੇ। ਅਤੇ ਮੈਂ ਬਹੁਤ ਖੁਸ਼ ਹਾਂ, ਮੈਂ ਜਾਣਦੀ ਹਾਂ ਕਿ ਪਰਮੇਸ਼ਵਰ ਖੋਜੇਵਾਲ ਦੀ ਕਲੀਸਿਆ ਦੇ ਡਰਮ ਸੱਚਮੁੱਚ ਭਰ ਰਿਹਾ, ਇਹਨਾਂ ਦੇ ਮੋਦੀ ਖਾਨੇ ਭਰ ਰਹੇ ਆ ਅਤੇ ਸ਼ੈਤਾਨ ਨੂੰ ਅੱਗ ਲੱਗੀ ਹੋਈ ਆ, ਕਿਉਂਕਿ ਹੁਣ ਉਸ ਦੇ ਭੱਜਣ ਦਾ ਵੇਲਾ ਆ ਚੁੱਕਿਆ ਹੈ। ਕਿਉਂਕਿ ਵਚਨ ਏਦਾਂ ਦੱਸਦਾ, ਉਹ ਕਹਿੰਦੇ ਖੋਜੇਵਾਲ ਦੀ ਸਟੇਜ ਦੇ ਉੱਤੋਂ ਅਸੀਸ ਦਿੱਤੀ ਜਾਂਦੀ ਆ, ਪਰਮੇਸ਼ਵਰ ਤੁਹਾਨੂੰ ਪੁੱਤਰ ਦੇ ਰਿਹਾ ਆ। ਸੱਚਮੁੱਚ ਇਹ ਖੋਜੇਵਾਲ ਦੀ ਸਟੇਜ ਤੋਂ ਅਸੀਸ ਨਹੀਂ, ਪਰ ਸਵਰਗੀ ਸਟੇਜ ਤੋਂ ਤੁਹਾਡੇ ਲਈ ਅਸੀਸ ਭੇਜੀ ਗਈ ਆ ਕਿ ਤੁਸੀਂ ਫਲਦਾਰ ਹੋਵੋਗੇ, ਮੁਬਾਰਕ ਹੋਵੇਗੀ ਤੁਹਾਡੀ ਅੰਸ਼, ਮੁਬਾਰਕ ਹੋਵੇਗਾ ਤੁਹਾਡੇ ਪੇਟ ਦਾ ਫਲ। ਇੱਥੋਂ ਤੱਕ ਵਚਨ ਦੇ ਵਿੱਚ ਲਿਖਿਆ, ਤੁਹਾਡੇ ਬੱਚੇ ਤੁਹਾਡੀ ਮੇਜ਼ ਦੇ ਦੁਆਲੇ ਜੈਤੂਨ ਦੇ ਬੂਟਿਆਂ ਦੇ ਲਾਈ ਲਹਿ ਲਹਾਉਣਗੇ। ਹਾਲੇਲੂਇਆ। ਉਹ ਕਹਿੰਦਾ ਮੈਂ ਤੇਰੀ ਅੰਸ਼ ਨੂੰ ਵਧਾਵਾਂਗਾ। ਤੇ ਮੈਂ ਬਹੁਤ ਖੁਸ਼ ਹਾਂ ਕਿ ਹਿੱਲ ਜੁਲ ਹੋ ਰਹੀ ਆ, ਇਹਦਾ ਮਤਲਬ ਪਰਮੇਸ਼ਵਰ ਦਾ ਕੰਮ ਸ਼ੁਰੂ ਹੋ ਗਿਆ ਆ। ਹਾਲੇਲੂਇਆ। ਜੇ ਤੁਸੀਂ ਬਾਈਬਲ ਦੇ ਵਿੱਚ ਅੰਤਲੇ ਦਿਨਾਂ ਦੇ ਨਿਸ਼ਾਨਾਂ ਦੇ ਬਾਰੇ ਦੇਖੋਗੇ ਤੇ ਵਚਨ ਐਨ ਇਦਾਂ ਹੀ ਦੱਸਦਾ ਆ ਕਿ ਲੋਕ ਪਰਮੇਸ਼ਵਰ ਦੇ ਕੰਮ ਦੇ ਵਿਰੁੱਧ ਉੱਠ ਖੜੋਣਗੇ ਤੇ ਵੇਲਾ ਆ ਚੁੱਕਿਆ, ਲੋਕੀ ਉੱਠ ਰਹੇ, ਇਹਦਾ ਮਤਲਬ ਯਿਸੂ ਆਉਣ ਵਾਲਾ ਹੈ। ਹਾਲੇਲੂਇਆ। ਕਹਿੰਦਾ ਸਮਾਂ ਬਹੁਤ ਥੋੜਾ ਰਹਿ ਗਿਆ, ਆਪਣੀ ਤਿਆਰੀ ਕਰ ਲਓ। ਅੱਜ ਤੁਹਾਨੂੰ ਕੋਈ ਜਿੰਨੀਆਂ ਮਰਜ਼ੀ ਬੋਲੀਆਂ ਮਾਰੇ, ਡੋਲ ਨਾ ਜਾਇਓ। ਜੇ ਕੋਈ ਬੋਲੀ ਮਾਰਦਾ, ਮੈਂ ਚੁੱਪ ਨਹੀਂ ਕਰਨਾ, ਭਾਵੇਂ ਮੇਰੇ ਸਾਹਮਣੇ ਆ ਕੇ ਉਹ ਮੈਨੂੰ ਕਵੇ ਤੂੰ ਕਿਉਂ ਯਹੋਵਾ ਦੇ ਨਾਮ ਦੇ ਵਿੱਚ, ਕਿਉਂ ਯਹੋਵਾ ਦੇ ਵਚਨ ਚੋਂ, ਕਿਉਂ ਯਿਸੂ ਮਸੀਹ ਦੇ ਨਾਮ 'ਚ ਅਸੀਸ ਦਿੰਨੀ ਆ? ਮੈਂ ਇਸ ਲਈ ਦਿੰਨੀ ਆ ਕਿਉਂਕਿ ਉਹਨੇ ਮੈਨੂੰ ਇਸੇ ਹੀ ਕੰਮ ਲਈ ਚੁਣਿਆ ਆ ਕਿ ਮੈਂ ਦੂਜਿਆਂ ਨੂੰ ਅਸੀਸ ਦੇਵਾਂ, ਕਿਉਂਕਿ ਉਹਨੇ ਅਬਰਾਹਮ ਨੂੰ ਕਿਹਾ ਮੈਂ ਤੈਨੂੰ ਬਰਕਤ ਦੇਵਾਂਗਾ ਤੇ ਦੂਜਿਆਂ ਦੀ ਬਰਕਤ ਦਾ ਵਸੀਲਾ ਬਣਾਵਾਂਗਾ। ਅੱਜ ਇਹੀ ਵਚਨ ਪਰਮੇਸ਼ਵਰ ਸਿਰਫ ਮੇਰੇ ਨਾਲ ਨਹੀਂ, ਤੁਹਾਡੇ ਨਾਲ ਵੀ ਕਰ ਰਿਹਾ ਹੈ। ਵਫਾਦਾਰ ਹੋ ਜਾਓ। ਜਿਹੜੇ ਵਫਾਦਾਰ ਹੋਣਗੇ, ਅਬਰਾਹਮ ਪਰਮੇਸ਼ਵਰ ਦੇ ਨਾਲ ਵਫਾਦਾਰ ਸੀ, ਉਹਨੇ ਸ਼ੱਕ ਨਹੀਂ ਕੀਤਾ। ਜਦੋਂ ਪਰਮੇਸ਼ਵਰ ਨੇ ਭਵਿੱਖਬਾਣੀ ਕੀਤੀ, ਅੱਜ ਲੋਕ ਤੁਹਾਨੂੰ ਕਹਿਣਗੇ, ਉਹ ਤੁਹਾਨੂੰ 7 ਹਫ਼ਤੇ ਆਉਣ ਦਾ ਹੁਕਮ ਦਿੰਦੇ ਆ, ਕੀ ਪਰਮੇਸ਼ਵਰ ਇੱਕ ਹੀ ਹਫ਼ਤੇ ਦੇ ਵਿੱਚ ਕਰਨ ਦੀ ਤਾਕਤ ਨਹੀਂ ਰੱਖਦਾ? ਮੇਰੇ ਭੈਣੋ ਭਰਾਵੋ, ਪਰਮੇਸ਼ਵਰ ਤੇ ਇੱਕ ਪਲ ਦੇ ਵੀ ਸੋਵੇਂ ਤੋਂ ਪਹਿਲਾਂ ਕਰਨ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਅਬਰਾਹਮ ਦੇ ਨਾਲ ਪਰਮੇਸ਼ਵਰ ਨੇ ਗੱਲ ਕੀਤੀ, ਅਬਰਾਹਮ ਤੂੰ ਕੌਮਾਂ ਦਾ ਪਿਤਾ ਹੋਵੇਂਗਾ, ਇਸਹਾਕ ਤੋਂ ਮੈਂ ਤੇਰੀ ਅੰਸ਼ ਵਧਾਵਾਂਗਾ। 1 ਸਾਲ ਹੋ ਗਿਆ ਭਵਿੱਖਬਾਣੀ ਹੋਈ ਨੂੰ, ਕੀ 1 ਸਾਲ ਦੇ ਅੰਦਰ ਸਾਰਾ ਮਾਂ ਨਹੀਂ ਬਣ ਸਕਦੀ ਸੀ? ਠੀਕ 9 ਮਹੀਨਿਆਂ ਦੇ ਬਾਅਦ ਉਹ ਇੱਕ ਬੱਚੇ ਨੂੰ ਜਨਮ ਦੇ ਸਕਦੀ ਸੀ, ਪਰ ਉਸ ਸਾਲ ਦੇ ਵਿੱਚ ਬੱਚਾ ਨਹੀਂ ਹੋਇਆ। ਅਬਰਾਹਮ ਡੋਲਿਆ ਨਹੀਂ, ਭਾਵੇਂ ਸਾਰਾ 90 ਸਾਲ ਦੀ ਤੇ ਅਬਰਾਹਮ 100 ਸਾਲ ਦਾ ਸੀਗਾ। 2 ਸਾਲ ਹੋ ਗਏ ਬੱਚਾ ਨਹੀਂ ਹੋਇਆ, 3 ਸਾਲ ਹੋ ਗਏ ਬੱਚਾ ਨਹੀਂ ਹੋਇਆ, 5 ਸਾਲ ਹੋ ਗਏ ਬੱਚਾ ਨਹੀਂ ਹੋਇਆ। ਅਬਰਾਹਮ ਅੱਜ ਵੀ ਜਦੋਂ ਤਾਰਿਆਂ ਦੇ ਹੇਠਾਂ ਪੈਂਦਾ ਤੇ ਕਹਿੰਦਾ ਮੇਰੀ ਅੰਸ਼ ਤਾਰਿਆਂ ਦੀ ਨਿਆਈ ਗਿਣੀ ਨਾ ਜਾਵੇਗੀ। ਜੇ ਉਹ ਰੇਤ ਤੇ ਬਹਿੰਦਾ ਕਹਿੰਦਾ ਰੇਤ ਦੇ ਕਣਾਂ ਦੇ ਨਿਆਈ ਮੇਰੀ ਅੰਸ਼ ਹੋਵੇਗੀ ਤੇ ਕੋਈ ਗਿਣ ਨਾ ਸਕੂਗਾ ਮੇਰੀ ਅੰਸ਼ ਨੂੰ। 10ਵੇਂ ਸਾਲ ਜਾ ਕੇ ਸਾਰਾ ਮਾਂ ਬਣੀ ਤੇ ਅਬਰਾਹਮ ਪਿਤਾ ਬਣਿਆ। 10 ਸਾਲ ਬਾਅਦ ਪੂਰਾ ਹੋਇਆ ਪਰਮੇਸ਼ਵਰ ਦਾ ਵਾਅਦਾ। ਕੀ ਕਹਿੰਦਾ? ਕਹਿੰਦਾ ਮੈਂ ਸਬਰ ਦੇ ਨਾਲ ਆਸ ਰੱਖ ਕੇ ਪਰਮੇਸ਼ਵਰ ਦੀ ਇੰਤਜ਼ਾਰੀ ਕੀਤੀ। ਸਬਰ ਦੇ ਨਾਲ ਆਸ ਰੱਖ ਕੇ ਡੋਲ ਨਾ ਜਾਇਓ। ਅਸੀਂ ਇੱਕ ਹਫ਼ਤਾ ਗਏ, 2 ਹਫ਼ਤੇ ਗਏ, ਹੋਇਆ ਨਹੀਂ। ਪਰਮੇਸ਼ਵਰ ਜਾਣਦਾ ਸਹੀ ਸਮਾਂ ਕਦੋਂ ਆ। ਜਦੋਂ ਤੁਸੀਂ ਆਪਣਾ ਆਪ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੱਤਾ, ਸਹੀ ਸਮੇਂ ਤੇ ਉਹ ਤੁਹਾਡੀਆਂ ਕੁੱਖਾਂ ਵੀ ਖੋਲੇਗਾ ਤੇ ਤੁਹਾਡੇ ਦੁੱਖ ਵੀ ਤੁਹਾਤੋਂ ਮਿਟਾ ਸਿੱਟੇਗਾ। ਸਹੀ ਸਮੇਂ ਦਾ ਇੰਤਜ਼ਾਰ ਰੱਖੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ। ਤੇ ਪਰਮੇਸ਼ਵਰ ਦੇ ਨਾਲ ਅਬਰਾਹਮ ਇੰਨਾ ਵਫਾਦਾਰ ਸੀ ਕਿ ਜਦੋਂ ਇਸਹਾਕ ਦਾ ਜਨਮ ਹੋਇਆ ਤੇ ਉਹਦੇ ਜਨਮ ਦੇ ਕੁਝ ਸਮੇਂ ਬਾਅਦ ਦੇ ਵਿੱਚ ਇਸਹਾਕ ਉਸ ਵੇਲੇ ਤੁਰਨ ਫਿਰਨ ਲੱਗ ਗਿਆ ਸੀ ਜਦੋਂ ਪਰਮੇਸ਼ਵਰ ਨੇ ਅਬਰਾਹਮ ਨੂੰ ਕਿਹਾ ਆਪਣੀ ਮਨ ਭਾਉਂਦੀ ਚੀਜ਼ ਦਾ ਬਲੀਦਾਨ ਮੈਨੂੰ ਦੇ ਦੇ ਜਿਹੜੀ ਤੇਰੀ ਸਭ ਤੋਂ ਕੀਮਤੀ ਆ। ਤੇ ਉਹਦੇ ਜੀਵਨ ਦੀ ਸਭ ਤੋਂ ਕੀਮਤੀ ਚੀਜ਼ ਕੀ ਸੀ? ਉਸ ਦਾ ਪੁੱਤਰ ਜਿਹੜਾ ਉਹਨੂੰ ਬੁਢੇਪੇ ਦੇ ਵਿੱਚ ਮਿਲਿਆ ਸੀ। ਅਬਰਾਹਮ ਨੇ ਪਰਮੇਸ਼ਵਰ ਦੇ ਅੱਗੇ ਆਰਗੂਮੈਂਟ ਨਹੀਂ ਕੀਤਾ, ਕੋਈ ਜਵਾਬਦਾਰੀ ਨਹੀਂ ਕੀਤੀ, ਕੁਛ ਸਵਾਲ ਜਵਾਬ ਨਹੀਂ ਕੀਤਾ ਕਿ ਪ੍ਰਭੂ ਤੂੰ ਮੈਨੂੰ ਇਹ ਇਸ ਕੰਮ ਨੂੰ ਦਿੱਤਾ ਸੀ ਕਿ ਤੂੰ ਲੈ ਲਵੇ, ਤੂੰ ਤਾਂ ਕਿਹਾ ਸੀ ਤੂੰ ਮੈਨੂੰ ਵਧਾਵੇਂਗਾ ਤੇ ਤੂੰ ਮੇਰੇ ਪਹਿਲੇ ਨੂੰ ਵੀ ਲੈ ਚੱਲਿਆ ਆ। ਉਹਨੇ ਕੋਈ ਨਹੀਂ, ਉਹਨੇ ਕਿਹਾ ਜੇਕਰ ਪਰਮੇਸ਼ਵਰ ਨੇ ਦਿੱਤਾ ਆ, ਇਹ ਪਰਮੇਸ਼ਵਰ ਦਾ ਹੀ ਆ। ਜੇ ਪਰਮੇਸ਼ਵਰ ਨੇ ਕਿਹਾ ਆ ਮੈਂ ਇਸਹਾਕ ਤੋਂ ਤੇਰੀ ਅੰਸ਼ ਵਧਾਵਾਂਗਾ, ਤਾਂ ਇਹਨੂੰ ਮਰੇ ਹੋਏ ਨੂੰ ਵੀ ਜੀਂਦਾ ਕਰਕੇ ਮੇਰੀ ਅੰਸ਼ ਵਧਾ ਦੂਗਾ। ਇੰਨਾ ਜ਼ਬਰਦਸਤ ਵਿਸ਼ਵਾਸ ਅਬਰਾਹਮ ਨੇ ਰੱਖਿਆ ਆਪਣੇ ਪਰਮੇਸ਼ਵਰ ਦੇ ਉੱਤੇ। ਅੱਜ ਸਾਡੀ ਕੁੱਖ ਖੁੱਲਦੀ ਆ, ਨਿਆਣਾ ਪੈਦਾ ਹੁੰਦਾ, ਜੇ ਡਾਕਟਰ ਨੇ ਦੱਸ ਦਿੱਤਾ ਇਹਨੂੰ ਕੋਈ ਸਮੱਸਿਆ ਆ, ਅਸੀਂ ਉਦੋਂ ਹੀ ਘਾਬਰ ਜਾਂਦੇ ਆ। ਪਹਿਲਾਂ ਬੁਰੀਆਂ ਸੋਚਾਂ ਸਾਡੇ ਦਿਮਾਗ ਵਿੱਚ ਆਉਂਦੀਆਂ, ਵਿਸ਼ਵਾਸ ਮਗਰੋਂ ਆਉਂਦਾ ਆ। ਪਰ ਆਪਣੀਆਂ ਸੋਚਾਂ ਨੂੰ ਬਦਲ ਲਓ। ਜਿਸ ਪਰਮੇਸ਼ਵਰ ਨੇ ਅੰਸ਼ ਵਧਾਉਣ ਨੂੰ ਦਿੱਤਾ, ਉਹ ਇਹਦਾ ਵਾਲ ਵੀ ਵਿੰਗਾ ਨਹੀਂ ਹੋਣ ਦਊਗਾ। ਬਿਮਾਰੀ ਨੂੰ ਦੱਸ ਦੋ ਤੈਨੂੰ ਜਾਣਾ ਹੀ ਪੈਣਾ ਆ।
ਭਰੋਸਾ ਰੱਖੋ, ਜੇ ਪਰਮੇਸ਼ਵਰ ਨੇ ਦਿੱਤਾ ਆ ਤੇ ਉਹਨੇ ਮੈਨੂੰ ਮੁਬਾਰਕ ਕੀਤਾ ਆ। ਅਬਰਾਹਮ ਇਸਹਾਕ ਨੂੰ ਲੈ ਕੇ ਜਗਵੇਦੀ ਤੇ ਲੈ ਗਿਆ। ਉੱਥੇ ਜਾ ਕੇ ਉਹਨੇ ਉਹਦੇ ਹੱਥ ਵੀ ਬੰਨ੍ਹ ਦਿੱਤੇ, ਪੈਰ ਵੀ ਬੰਨ੍ਹ ਕੇ ਉਹਨੂੰ ਜਗਵੇਦੀ ਦੇ ਉੱਤੇ ਪਾ ਦਿੱਤਾ। ਛੁਰਾ ਵੀ ਕੱਢ ਲਿਆ ਅਤੇ ਛੁਰਾ ਮਾਰਨ ਨੂੰ ਹੀ ਸੀ ਕਿ ਪਰਮੇਸ਼ਵਰ ਨੇ ਆਵਾਜ਼ ਦਿੱਤੀ, ਅਬਰਾਹਮ ਰੁਕ ਜਾ। ਕਿਉਂਕਿ ਉਹਦਾ ਵਿਸ਼ਵਾਸ, ਉਹਨੇ ਇਹ ਨਹੀਂ ਸੋਚਿਆ ਸੀ ਕਿ ਮੈਨੂੰ ਇਸਹਾਕ ਪਰਮੇਸ਼ਵਰ ਮਾਰਨ ਨਹੀਂ ਦੇਵੇਗਾ। ਉਹਨੇ ਕਿਹਾ ਸੀ ਇਹ ਮਰੇ ਨੂੰ ਵੀ ਜਿਵਾਲ ਦੇਵੇਗਾ। ਹਾਲੇਲੂਇਆ। ਉਹਨੇ ਸ਼ੱਕ ਨਹੀਂ, ਵਿਸ਼ਵਾਸ ਰੱਖਿਆ ਕਿ ਜੇ ਪਰਮੇਸ਼ਵਰ ਨੇ ਕਿਹਾ ਸੀ ਤੇਰੀ ਅੰਸ਼ ਇਸ ਤੋਂ ਵਧੇਗੀ ਤੇ ਡੈਫੀਨੇਟਲੀ ਇਸਹਾਕ ਮਰਿਆ ਹੋਇਆ ਵੀ ਜੀਂਦਾ ਹੋ ਜਾਏਗਾ। ਪਰ ਪਰਮੇਸ਼ਵਰ ਨੇ ਉਹਦੀ ਇਸ ਵਫਾਦਾਰੀ ਨੂੰ ਦੇਖਿਆ ਅਤੇ ਇਸਹਾਕ ਨੂੰ ਮਰਨ ਨਹੀਂ ਦਿੱਤਾ। ਉਹਨੇ ਕਿਹਾ ਇਹਨੂੰ ਉਠਾਲ ਦੇ, ਝਾੜੀਆਂ ਦੇ ਪਿੱਛੇ ਇੱਕ ਸ਼ਕਰਾ ਆ, ਉਹਨੂੰ ਚੱਕ ਲਾ ਤੇ ਇਸ ਜਗਵੇਦੀ ਦੇ ਉੱਤੇ ਕੁਰਬਾਨ ਕਰ ਦੇ। ਅੱਜ ਤੁਹਾਡਾ ਪਰਮੇਸ਼ਵਰ ਤੁਹਾਡੇ ਕੋਲੋਂ ਤੁਹਾਡੀ ਵਫਾਦਾਰੀ ਦੇਖਣ ਦੇ ਲਈ ਤੁਹਾਡੀ ਚੰਗੀ ਚੀਜ਼ ਦੀ ਇੱਛਾ ਰੱਖ ਸਕਦਾ ਏ। ਇਸ ਲਈ ਘਾਬਰ ਨਾ ਜਾਇਓ, ਪ੍ਰਭੂ ਜੀ ਇਹ ਤਾਂ ਮੈਨੂੰ ਬੜੇ ਦੇਰ ਬਾਅਦ ਪ੍ਰਾਪਤ ਹੋਈ ਆ, ਮੈਂ ਤੁਹਾਡੇ ਲਈ, ਮੈਂ ਸੇਵਾ ਦੇ ਲਈ, ਮੈਂ ਚਰਚ ਦੇ ਲਈ, ਮੈਂ ਲੋਕਾਂ ਦੇ ਲਈ ਇਸ ਨੂੰ ਦੇ ਦੇਵਾਂ। ਪਰ ਇਹ ਯਕੀਨ ਰੱਖਿਓ, ਜੇ ਉਹਨੇ ਤੁਹਾਨੂੰ ਵਧਾਉਣ ਲਈ ਦਿੱਤਾ ਆ ਤੇ ਉਹ ਇਸੇ ਦੇ ਵਿੱਚ ਹੀ ਤੁਹਾਡਾ ਵਾਧਾ ਪਾਵੇਗਾ। ਅਬਰਾਹਮ ਦੇ ਵਾਂਗ ਵਫਾਦਾਰ ਰਹਿਣਾ ਸਿੱਖ ਲਓ ਤੇ ਘਰੇ ਜਾ ਕੇ ਤੁਸੀਂ ਜੇ ਵਫਾਦਾਰੀ ਦੀਆਂ ਐਗਜ਼ਾਮਪਲਸ ਦੇਖਣੀਆਂ ਹੋਣ, ਇਬਰਾਨੀਆਂ ਦਾ 11 ਚੈਪਟਰ ਪੜ੍ਹ ਕੇ ਦੇਖਿਓ। ਦਾਊਦ ਪਰਮੇਸ਼ਵਰ ਦੇ ਨਾਲ ਵਫਾਦਾਰ ਸੀ। ਉਹ ਬੱਚਾ ਹੀ ਸੀ ਕਿ ਉਹਨੇ ਗੋਲੀਅਤ ਦੇ ਉੱਤੇ ਫਤਿਹ ਪਵਾ ਦਿੱਤੀ ਦਾਊਦ ਦੀ। ਹਾਲੇਲੂਇਆ। ਨੂਹ ਪਰਮੇਸ਼ਵਰ ਦੇ ਨਾਲ ਵਫਾਦਾਰ ਸੀ। ਉਹਨੇ ਜੇ ਵਾਅਦਾ ਕੀਤਾ ਤੇ ਨੂਹ ਦੀ ਪੂਰੀ ਅੰਸ਼ ਨੂੰ ਬਚਾ ਲਿਆ ਉਸਨੇ। ਹਾਲੇਲੂਇਆ। ਸਦਰਕ, ਮੇਸ਼ਕ ਤੇ ਅਬਦਨਗੋ ਪਰਮੇਸ਼ਵਰ ਦੇ ਲਈ ਵਫਾਦਾਰ ਸੀ। ਕਿਹਾ ਡਾਢਾ ਹੁਕਮ ਰਾਜੇ ਨੇ ਦੇ ਦਿੱਤਾ ਸੀ ਕਿ ਜੇ ਕੋਈ ਇਸ ਬੁੱਤ ਨੂੰ ਸਿਜਦਾ ਨਾ ਕਰੇ ਤੇ ਉਹ ਮਰਵਾ ਦਿੱਤਾ ਜਾਵੇਗਾ। ਉਹਨਾਂ ਨੇ ਆਪਣੇ ਪਰਮੇਸ਼ਵਰ ਦੇ ਲਈ ਵਫਾਦਾਰੀ ਵਾਲੀ ਅਣਖ ਰੱਖੀ। ਉਹਨਾਂ ਨੇ ਕਿਹਾ ਅਸੀਂ ਆਪਣੇ ਪਰਮੇਸ਼ਵਰ ਤੋਂ ਬਿਨਾਂ ਕਿਸੇ ਹੋਰ ਨੂੰ ਸਜਦਾ ਨਹੀਂ ਕਰਾਂਗੇ। ਉਹਨੇ ਕਿਹਾ ਤੂੰ ਡਰਦਾ ਨਹੀਂ? ਉਹਨਾਂ ਨੇ ਕਿਹਾ ਨਹੀਂ ਰਾਜਾ, ਅਸੀਂ ਡਰਦੇ ਨਹੀਂ, ਸਾਡਾ ਪਰਮੇਸ਼ਵਰ ਸਾਨੂੰ ਤੇਰੇ ਹੱਥੋਂ ਛਡਾਉਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਅੱਗ ਦੀ ਭੱਠੀ ਦੇ ਵਿੱਚ ਸਿੱਟ ਦਿੱਤਾ ਗਿਆ। ਬਾਈਬਲ ਦੱਸਦਾ ਉਹਨਾਂ ਦੇ ਕੱਪੜਿਆਂ ਦੇ ਵਿੱਚੋਂ ਧੂਏ ਦਾ ਮਹਿਕ ਤੱਕ ਨਹੀਂ ਆਇਆ ਕਿ ਪਰਮੇਸ਼ਵਰ ਨੇ ਅੱਗ ਨਹੀਂ ਲੱਗਣ ਦਿੱਤੀ ਤੇ ਰਾਜਾ ਸ਼ਰਮਿੰਦਾ ਹੋ ਗਿਆ, ਉਹ ਜੀਂਦੇ ਹੀ ਬਾਹਰ ਕੱਢੇ। ਹਾਲੇਲੂਇਆ। ਇੱਥੋਂ ਤੱਕ ਉਸੇ ਰਾਜੇ ਨੇ ਜਿਹਨੇ ਕਿਹਾ ਸੀ ਇਹਨਾਂ ਨੂੰ ਮਰਵਾ ਦਿਓ, ਅੱਗ ਦੀ ਭੱਠੀ ਦਾ ਜਿਹੜਾ ਤਾਪ ਆ ਉਹ 10 ਗੁਣਾ ਹੋਰ ਵਧਾ ਦਿਓ, ਉਸੇ ਹੀ ਰਾਜੇ ਨੇ ਕਿਹਾ ਮੁਬਾਰਕ ਆ ਸਦਰਕ, ਮੇਸ਼ਕ ਤੇ ਅਬਦਨਗੋ ਦਾ ਪਰਮੇਸ਼ਰ ਜਿਨੇ ਇਹਨਾਂ ਨੂੰ ਅੱਗ ਦੀ ਭੱਠੀ ਚੋਂ ਛਡਾਇਆ। ਕਹਿੰਦਾ ਉਹ ਮਨੁੱਖ ਜਿਹੜਾ ਅੱਜ ਤੋਂ ਇਹਨਾਂ ਦੇ ਪਰਮੇਸ਼ਰ ਦੇ ਵਿਰੁੱਧ ਬੋਲੇ ਉਹ ਵੱਢਿਆ ਜਾਵੇਗਾ।
ਹਾਲੇਲੂਇਆ। ਇਹ ਵਫਾਦਾਰੀ ਦੇ ਫਲ ਆ ਮੇਰੇ ਭੈਣੋ ਭਰਾਵੋ। ਜੇ ਤੁਹਾਨੂੰ ਕੋਈ ਬੋਲੀਆਂ ਮਾਰੇ, ਡਰ ਨਾ ਜਾਇਓ। ਸਮਾਂ ਖਰਾਬ ਚੱਲ ਰਿਹਾ ਆ, ਇਹ ਚੱਲਣਾ ਹੀ ਆ ਬਾਈਬਲ ਦੇ ਅਨੁਸਾਰ। ਪਰ ਜੇ ਤੁਸੀਂ ਵਫਾਦਾਰ ਰਹੋਗੇ, ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਿਹੜੇ ਮੇਰੇ ਪਿੱਛੇ ਚੱਲਣਗੇ ਉਹ ਰੱਜ ਕੇ ਖਾਣਗੇ ਤੇ ਬਾਕੀ ਭੁੱਖੇ ਹੋਣਗੇ ਜਦੋਂ ਕਾਲ ਦਾ ਸਮਾਂ ਹੋਊਗਾ। ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਤੁਹਾਡਾ ਕੁਛ ਨਹੀਂ।